ਅਬ ਜੀ ਜਿੰਨਿਆਂ ਨੇ ਟੋਪੀਆਂ ਲਾਹੀਆਂ ਨੇ ਜਾਂ ਜਿਹੜੇ ਬੰਦਿਆਂ ਦੀਆਂ ਟੋਪੀਆਂ ਲਹੀਆਂ ਨੇ ਉਹ ਬੰਦੇ ਧਿਆਨ ਨਾਲ ਇਹ ਗੱਲ ਸੁਣ ਲਿਓ ਜੀ ਕੰਨ ਖੋਲ ਕੇ ਜਿਹੜੇ ਬੰਦਿਆਂ ਦੀਆਂ ਟੋਪੀਆਂ ਲਾਹੀਆਂ ਗਈਆਂ ਨੇ ਉਹ ਬੰਦੇ ਦਾ ਮੈਂ ਇਹ ਕਹੂੰਗਾ ਸਾਫ ਸ਼ਬਦਾਂ ਦੇ ਵਿੱਚ ਵੀ ਤੁਸੀਂ ਗਧੇ ਹੋ ਗਧੇ ਇਸ ਕਰਕੇ ਕਹਿਣਾ ਜੀ ਤੁਹਾਨੂੰ ਇਤਿਹਾਸ ਹੀ ਨਹੀਂ ਪਤਾ ਜਿਹੜੇ ਬੰਦੇ ਨੂੰ ਇਤਿਹਾਸ ਨਹੀਂ ਪਤਾ ਉਹਦੀ ਸਿਰ ਤੋਂ ਹਰੇਕ ਜਾਣਾ ਖਾਣਾ ਆ ਕੇ ਟੋਪੀ ਲਾਹ ਲੰਦਾ ਟੋਪੀ ਲਾ ਕੇ ਉਸ ਤੋਂ ਬਾਅਦ ਜੀ ਗੱਲ ਬਰਸਿਆਂ ਦੇ ਉੱਤੇ ਟੰਗ ਕੇ ਇਹ ਜਵਾਕ ਜਿਹੇ ਚੌੜੇ ਹੋਏ ਤੁਰੇ ਫਿਰਦੇ ਨੇ ਵੀ ਅਸੀਂ ਪਤਾ ਨਹੀਂ ਅਸੀਂ ਧਰਮ ਦੇ ਰਾਖੇ ਆ ਅਸੀਂ ਰਖਵਾਲੇ ਆ ਸਾਨੂੰ ਧਰਮ ਦਾ ਜਿਹੜੇ ਬੰਦਿਆਂ ਨੂੰ ਇਤਿਹਾਸ ਨਹੀਂ ਪਤਾ ਜੀ ਉਹ ਬੰਦੇ ਇਹ ਨੀਚ ਹਰਕਤਾਂ ਕਰਦੇ ਨੇ ਜਿਹੜੀਆਂ ਟੋਪੀਆਂ ਲਾਈਆਂ ਜਾਂਦੀਆਂ ਨੇ ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਤਿਲਕ ਜੰਜੂ ਵਾਸਤੇ ਆਪਣਾ ਜੀ ਸੀਸ ਲਹਾਤਾ ਸੀਗਾ ਉੱਥੇ ਜਾ ਕੇ ਈਨ ਨਹੀਂ ਮੰਨੀ ਉਹਨਾਂ ਦੀ ਰਾਖੀ ਕਰਨ ਵਾਸਤੇ ਹਿੰਦੂਆਂ ਦੀ ਰਾਖੀ ਕਰਨ ਵਾਸਤੇ ਦੂਜੀ ਗੱਲ ਤੁਸੀਂ ਕਹਿੰਦੇ ਹੋ ਵੀ ਟੋਪੀ ਮਾੜੀ ਐ ਟੋਪੀ ਮਾੜੀ ਟੋਪੀ ਦਾ ਨਾ ਕਿੱਥੋਂ ਕਿਹਨੂੰ ਟਾਰਗੇਟ ਕਰਦੇ ਹੋ ਮੁਸਲਮਾਨ ਭਾਈਚਾਰੇ ਨੂੰ ਟਾਰਗੇਟ ਕਰਦੇ ਹੋ ਤੁਸੀਂ ਵੀ ਮੁਸਲਮਾਨ ਮੁਸਲਮਾਨ ਭਾਈਚਾਰੇ ਕਰਕੇ ਅਸੀਂ ਟੋਪੀਆਂ ਲਾਉਂਦੇ ਆ ਜਿਹੜਾ ਮੁਸਲਮਾਨ ਭਾਈਚਾਰਾ ਲੰਗਰ ਲਾਉਂਦਾ ਖੜਕੇ ਜਿਹੜਾ ਮੁਸਲਮਾਨ ਭਾਈਚਾਰਾ ਦਰਬਾਰ ਸਾਹਿਬ ਜਾ ਕੇ ਨਮਸਤਕ ਹੁੰਦਾ ਉਹਨਾਂ ਦੀ ਵੀ ਐਂਟਰੀ ਬੈਨ ਕਰ ਦੋ ਫਿਰ ਰੋਕ ਦੋ ਦਰਬਾਰ ਸਾਹਿਬ ਦਾ ਤੁਹਾਨੂੰ ਇਤਿਹਾਸ ਨਹੀਂ ਪਤਾ ਹੈ ਦਰਬਾਰ ਸਾਹਿਬ ਨੂੰ ਢਾ ਦਿਓ ਫਿਰ ਜਾ ਕੇ ਭਾਈ ਮੀਆਂ ਮੀਰ ਨੇ ਸਾਈ ਮੀਆਂ ਮੀਰ ਜੀ ਨੇ ਰੱਖੀ ਸੀਗੀ ਨਹੀਂ ਦਰਬ ਕਮਾਲ ਕਰੀ ਜਾਂਦੇ ਹੋ ਯਾਰ ਤੁਹਾਨੂੰ ਅਕਲ ਨਹੀਂ ਹੈਗੀ ਜਿਹੜੇ ਬੰਦਿਆਂ ਦੀ ਟੋਪੀਆਂ ਲੈ ਗਈਆਂ ਉਹ ਗਧੇ ਨੇ ਉਹਨਾਂ ਨੂੰ ਇਤਿਹਾਸ ਨਹੀਂ ਪਤਾ ਇਤਿਹਾਸ ਪਤਾ ਹੋਊਗਾ ਤਾਂ ਸਵਾਲ ਜਵਾਬ ਕਰਨਗੇ ਸਵਾਲ ਜਵਾਬ ਕਰਨ ਤਾਂ ਬੰਦੇ ਭੱਜ ਜਾਣ ਧੰਨਵਾਦ ਜੀ ਉਹ ਭਰਾ ਦੇ ਜਿਹੜੇ ਬੰਦੇ ਨੇ ਇੰਨਾ ਬੰਦਿਆਂ ਦਾ ਵਿਰੋਧ ਕੀਤਾ ਇਹ ਬੰਦੇ ਅੱਜ ਦੇ ਪ੍ਰੋਪਗੈਂਡਾ ਨਹੀਂ ਇਹ ਕਰ ਰਹੇ 2016 ਦੇ ਵਿੱਚ ਵੀ ਸਾਡੇ ਨਾਲ ਘਟਨਾ ਹੋਈ ਸੀ ਇਹ ਘਟਨਾ ਦਾ ਮੈਂ ਜ਼ਿਕਰ ਵੀ ਕਰਦਾ ਸਾਡੇ ਨਾਲੇ ਹੋਈ ਸੀ ਸਾਡੀ ਸਾਡੇ ਨਾਲ ਦੇ ਦੀ ਕਿਸੇ ਨੇ ਟੋਪੀ ਲਾੜੀ ਦੀ ਹੈ ਕਿਸੇ ਨੇ ਹੰਦੇ ਨੇ ਉਸ ਤੋਂ ਬਾਅਦ ਅਸੀਂ ਉਹ ਬੰਦੇ ਨਾਲ ਬਹਿਸਵਾਜੀ ਕੀਤੀ ਬਹਿਸਵਾਜੀ ਮੈਂ ਕੀਤੀ ਵੀ ਮੈਂ ਇਹਨੂੰ ਕਿਹਾ ਮੈਂ ਪੰਜ ਬਾਣੀਆਂ ਮੂੰਹ ਜਵਾਨੇ ਸੁਣਾਉਣਾ ਤੂੰ ਸੁਣਾ ਉਹ ਬੰਦੇ ਕੋਲੇ ਜਵਾਬ ਨਹੀਂ ਸੀ ਕਮਾਲ ਦੀ ਗੱਲ ਹੈ ਤੁਸੀਂ ਦੇਖ ਲੈਣੋ ਵੀ ਦਾੜੀ ਮੁੰਨੀ ਇਹਨਾਂ ਨੂੰ ਕਿਹੜਾ ਪਤਾ ਹੈ ਧਰਮ ਬਾਰੇ ਇਹ ਬੰਦਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਕਿੰਨੇ ਨੇ ਇਹ ਵੀ ਨਹੀਂ ਪਤਾ ਹੋਣਾ ਹੈ ਉਸ ਤੋਂ ਬਾਅਦ ਤੁਸੀਂ ਲਾ ਲੋ ਜੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਗੁਰੂ ਸਾਹਿਬ ਨੇ ਕਿਉਂ ਰੱਖੇ ਨੇ ਸਾਰੇ ਧਰਮਾਂ ਵਾਸਤੇ ਤੇ ਸਿੱਖ ਧਰਮ ਇਹ ਸਿਖਾਉਂਦਾ ਤੁਸੀਂ ਆਪਣੇ ਨਾਲ ਹੀ ਧੱਕਾ ਕਰੀ ਜਾਂਦੇ ਹੋ ਸ ਆਹਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਜਾਵਲ ਤੇ ਜ਼ੁਲਮਾਂ ਦੇ ਖਿਲਾਫ ਲੜ ਕੇ ਲੋਕਾਂ ਨੂੰ ਯਾਦ ਕਰਕੇ ਲੋਕਾਂ ਵਾਸਤੇ ਆਪਣਾ ਸਾਰਾ ਸਰਬਸਵ ਭਾਵਤਾ ਉਹਨਾਂ ਨੂੰ ਇੱਕ ਕੰਮ ਸੇ ਕੰਮ ਤੁਸੀਂ ਤੈਣੇ ਚ ਰੱਖ ਲੋ ਵੀ ਉਹਨਾਂ ਨੇ ਕਰਿਆ ਕੀ ਹੈ ਫਿਰ ਤੁਸੀਂ ਸ਼ਸਤਰਾਂ ਦੀ ਬੇਅਦਵੀ ਕਰ ਰਹੇ ਹੋ ਇੱਕ ਵਰਸੇ ਦੇ ਉੱਤੇ ਟੋਪੀਆਂ ਟੰਗ ਕੇ ਅਪਮਾਨ ਕਰ ਰਹੇ ਹੋ ਤੁਸੀਂ ਇਸ ਤਰ੍ਹਾਂ ਖੜਾਉਨੇ ਬਣਾ ਲਏ ਤੁਸੀਂ ਸ਼ਾਸਤਰ ਸ਼ਾਸਤਰਾਂ ਦਾ ਸਤਕਾਰ ਕੀਤਾ ਜਾਂਦਾ ਤੁਸੀਂ ਮਾਫੀਆਂ ਕਦੋਂ ਮੰਗੋਗੇ ਬਾਈ ਫਿਰ ਦੂਜੀ ਗੱਲ ਤੁਸੀਂ ਜਥੇਦਾਰ ਬਣਦੇ ਹੋ ਤੁਸੀਂ ਕਹਿੰਦੇ ਹੋ ਵੀ ਅਸੀਂ ਦੱਸਾਂਗੇ ਜਿਹੜਾ ਕੁਝ ਚੱਲੂਗਾ ਵੀ ਧਰਮ ਕੀ ਹੈ ਅਸੀਂ ਦੱਸਾਂਗੇ ਧਰਮ ਚੱਲੂਗਾ ਕਿਵੇਂ ਧਰਮ ਬਾਰੇ ਅਸੀਂ ਦੱਸਾਂਗੇ ਅਸੀਂ ਜਾਣੀ ਆ ਜੀ ਅਸੀਂ ਜੰਮ ਕੇ ਕੱਲ ਦੇ ਨਿਆਣੇ ਉੱਠ ਕੇ ਹਰਕਤਾਂ ਕਰਨ ਲੱਗੇ ਆਉਣ ਵਾਲੇ ਸਮੇਂ 'ਚ ਉੱਥੇ ਫਿਰ ਜਾਊਗਾ ਕੌਣ ਹੈ ਇੱਕ ਪਾਸੇ ਤੁਸੀਂ ਕਹਿੰਦੇ ਧਰਮ ਨਾਲ ਜੁੜੋ ਦੂਜੇ ਪਾਸੇ ਤੁਸੀਂ ਤੋੜ ਰਹੇ ਹੋ ਜਾ ਤਾਂ ਜੀ ਟੋਪੀ ਬਾਰੇ ਦੱਸਿਆ ਜਾ ਵੀ ਟੋਪੀ ਨਹੀਂ ਲੈਣੀ ਕਿੱਥੇ ਲਿਖਿਆ ਤੁਸੀਂ ਸਾਡੇ ਕੌਮ ਦੇ ਕਿਹੜੇ ਜ਼ਥੇਦਾਰ ਸਾਹਿਬ ਦਾ ਇਹ ਬਿਆਨ ਹੈ ਵੀ ਭਾਈ ਟੋਪੀ ਲੋੜਨੀ ਟੋਪੀ ਦੀ ਜਿਹੜਾ ਪ੍ਰੋਪੋਗੈਂਡਾ ਜੀ ਉਹ ਖੜਾ ਕਿੱਥੋਂ ਹੁੰਦਾ ਇਹਦੇ ਬਾਰੇ ਸਾਨੂੰ ਮਾੜੀ ਜਿਹੀ ਗੱਲ ਦੱਸਦਾ ਟੋਪੀ ਬਾਰੇ ਤਾਂ ਕਿਹਾ ਜਾਂਦਾ ਵੀ ਟੋਪੀ ਨਾ ਲਾਓ ਸਿੱਖ ਇੱਕ ਬਖਰੀ ਕੌਮ ਐ ਇਹਨੂੰ ਬਖਰੀ ਰਹਿਣ ਦਿਓ ਦੂਜੀ ਗੱਲ ਜੀ ਟੋਪੀ ਦਰਬਾਰ ਸਾਹਿਬ ਚੋਂ ਲਿਜਾਣੀ ਲਾੜ੍ਹ ਚਲੋ ਮੰਨ ਦੀ ਗੱਲ ਵੀ ਨਹੀਂ ਲੈ ਕੇ ਜਾਣੀ ਛੜਕਾ ਦੇ ਆ ਟੋਪੀਆਂ ਕਿਧੀਆਂ ਕਿਧੀਆਂ ਲਾਉਂਗੇ ਸਾਰੇ ਪੰਜਾਬ ਦੇ ਵਿੱਚ ਠੰਡ ਤੋਂ ਬਚਣ ਵਾਸਤੇ ਇੱਕ ਕੱਪੜਾ ਲਿਆ ਜਾਂਦਾ ਜਿਹਨੂੰ ਗੋਲ ਬਣਾ ਕੇ ਉਹਨੂੰ ਤੁਸੀਂ ਟੋਪੀ ਦਾ ਨੂਰ ਦੇਤਾ ਜਿਹੜੀ ਟੋਪੀ ਪਿੱਛੇ ਤੁਸੀਂ ਆਕਣਾ ਕਰਦੇ ਹੋ ਤਾਂ ਟੋਪੀ ਹੈ ਐਡੀ ਕਹ ਜਿਹਦਾ ਤੁਸੀਂ ਗੁੱਸਾ ਦਿਖਾਉਨੇ ਹੋ ਉਹ ਤਾਂ ਐਡੀਕ ਟੋਪੀ ਹੈ ਕੰਨਾਂ ਤੱਕ ਤਾਂ ਉਹ ਟੋਪੀ ਆਉਂਦੀ ਹੋਣੀ ਕੰਨ ਧੱਕਣ ਵਾਸਤੇ ਇੱਕ ਚੀਜ਼ ਇੱਕ ਕਪੜਾ ਅਪਗ੍ਰੇਡ ਹੋ ਕੇ ਇੱਕ ਟੋਪੀ ਦਾ ਸ਼ਬਦ ਬਣ ਗਿਆ ਤੁਸੀਂ ਉਹਦਾ ਪ੍ਰੋਪਗੈਂਡਾ ਬਣਾਤਾ ਵੀ ਇਹ ਤਾਂ ਜੀ ਸਾਡੇ ਧਰਮ ਦੀ ਹੀਟਹੀ ਹੋਗੀ ਕਿਹੜੇ ਧਰਮ ਦੀ ਤੁਸੀਂ ਗੱਲ ਕਰਦੇ ਹੋ ਆ ਚੀਜ਼ਾਂ ਸਿਖਾਉਂਦਾ ਸਿੱਖ ਧਰਮ ਵੀ ਤੁਸੀਂ ਤੁਰੇ ਜਾਂਦੇ ਸੜਕ ਤੇ ਗਲਮੇ ਦੇ ਹੱਥ ਪਾ ਲਉ ਤੇ ਧੱਕਾ ਕਰੋ ਕਿਸੇ ਨਾਲ ਕਮਾਲ ਕਰੀਆਂ ਨੂੰ ਕਿਹੜੀ ਰਾਖੀ ਕਰੋਗੇ ਤੁਸੀਂ ਅੱਗੇ ਜਾ ਕੇ ਤੁਸੀਂ ਕੀ ਸੇਧ ਦੇਓਗੇ ਜਾਣਾ ਖਾਣਾ ਪ੍ਰੋਪਗੈਂਡਾ ਨਾ ਇਹ ਤੇ ਕੋਈ ਬੰਦਾ ਵਿਚਾਰ ਦਿੰਦਾ ਮੈਂ ਤਾਂ ਜੀ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਦਾ ਸਾਡੇ ਕਾਲ ਤੱਕ ਸਾਹਿਬ ਦੇ ਜਥੇਦਾਰ ਸਾਹਿਬ ਜੀ ਤੁਸੀਂ ਇਸ ਚੀਜ਼ ਨੂੰ ਕਲੀਅਰ ਕਰੋ ਵੀ ਸਿੱਖ ਧਰਮ ਚ ਅਸੀਂ ਟੋਪੀ ਆ ਜਿਹੜੇ ਕੱਪੜੇ ਟੋਪੀ ਲਈਏ ਜਾਂ ਨਾ ਲਈਏ ਇਹਦਾ ਬਿਆਨ ਦਿਓ ਸਾਨੂੰ ਸਾਨੂੰ ਜੂਥ ਨੂੰ ਅੱਗੇ ਰਾਹ ਪਾਓ ਤੁਸੀਂ ਸਾਨੂੰ ਬੜਵਾਉਂਗੇ ਜਿੰਨਾ ਚਿਰ ਇੱਕ ਅੱਧਾ ਬੰਦਾ ਮਰਦਾ ਨਹੀਂ ਉਹਨਾਂ ਚਿਰ ਤੁਹਾਡਾ ਵੀ ਕਿਸੇ ਦਾ ਕੋਈ ਬਿਆਨ ਨਹੀਂ ਆਉਂਦਾ ਜੀ ਕਿਸੇ ਬੰਦੇ ਦਾ ਕੋਈ ਬਿਆਨ ਨਹੀਂ ਕੋਈ ਪੱਤਰਕਾਰ ਨਹੀਂ ਇਹ ਤੇ ਗੱਲ ਕਰਦਾ ਕਿਸੇ ਦਾ ਬਿਆਨ ਨਹੀਂ ਆਉਂਦਾ ਜਦ ਜਿੱਦੇ ਕਿਤੇ ਫਤਿਹਗੜ ਸਾਹਿਬ ਦੀ ਧਰਤੀ ਦੇ ਕਿਸੇ ਅੱਕੇ ਹੋਏ ਬੰਦੇ ਨੇ ਨਾ ਦੂਜੇ ਨੇਂ ਕਦੇ ਕਿਸੇ ਤੇ ਹਮਲਾ ਕਰਤਾ ਇਹ ਹਰਕਤ ਕਰਦੇ ਤੇ ਉਦੋਂ ਤੁਸੀਂ ਕਹਿੰਦੋਂਗੇ ਜੀ ਹਾਂ ਸਾਡਾ અપਮਾਨ ਹੋ ਗਿਆ ਤੇ ਬੰਦਾ ਮਰ ਗਿਆ ਫੇਰ ਇਹ ਚੀਜ਼ ਦਾ ਪ੍ਰੋਪਗੈਂਡਾ ਅੱਜ ਦਾ ਨਹੀਂ ਹੈਗਾ ਜੀ 16 'ਚ ਸਾਡੇ ਨਾਲ ਹੋਇਆ 12 'ਚ ਕਿਸੇ ਨਾਲ ਹੋਰ ਹੋਇਆ ਹੁਣ ਅੱਜ ਕਿਸੇ ਨਾਲ ਹੋਰ ਹੋ ਗਿਆ ਜੇ ਕਿਸੇ ਬੰਦੇ ਨੇ ਸਵਾਲ ਕਰਤਾ ਲੋਕ ਕਰਤਾਨਾ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ ਉਹ ਸਮਝਣੋ ਮਾੜਾ ਮੋਟਾ ਆਪਣੇ ਦੇਸ਼ ਦੇ ਹਿੰਦੂ ਵੀ ਜਾਗ ਗਏ ਹਿੰਦੂ ਵੀ ਜਾਗ ਕੇ ਦੇਸ਼ ਦਾ ਪ੍ਰਧਾਨ ਮੰਤਰੀ ਕਿੰਨਾ ਸਤਿਕਾਰ ਕਰ ਰਿਹਾ ਹੈ ਬੀਲਬਾਰ ਦੇ ਉਸ ਦੇ ਨਾਂ ਤੇ ਉਹਨਾਂ ਨੇ ਛੁੱਟੀ ਦਾ ਲਾਲ ਵੀ ਕਰਤਾ ਸੀਐਮ ਜੋਗੀ ਨੂੰ ਦੇਖ ਲਓ ਤੁਸੀਂ ਕਿੰਨਾ ਸਤਿਕਾਰ ਕਰ ਰਹੇ ਨੇ ਮਾੜਾ ਮੋਟਾ ਆਕਲ ਨੂੰ ਹੱਥ ਮਾਰੋ ਉਹ ਲੋਕਾਂ ਨੂੰ ਅਸੀਂ ਆ ਸਿੱਧਾ ਦੇ ਰਹੇ ਆ ਵੀ ਅਸੀਂ ਤਾਂ ਨਾਫਰਤ ਨਾਲ ਭਰੇ ਹੋਏ ਆ ਜੀ ਪਿਆਰ ਦਾ ਸੰਦੇਸ਼ ਇਹ ਸੰਦੇਸ਼ ਦਿੱਤਾ ਜੀ ਗੁਰੂ ਸਾਹਿਬ ਨੇ ਪਿਆਰ ਦਾ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਜੇ ਕੋਈ ਮਾੜੀ ਮੋਟੀ ਸ਼ਰਮ ਅੱਜ ਹੈਗੀ ਹੈ ਜਾ ਕੇ ਮਾਫੀ ਮੰਗ ਲਓ ਅਸੀਂ ਤਾਂ ਮਾਫੀ ਮੰਗ ਲਾਂਗੇ ਵੀ ਸਾਥੋ ਤਾਂ ਜੀ ਗਲਤੀ ਹੋ ਗਈ ਅਸੀਂ ਟੋਪੀਆਂ ਲੈ ਲਈਆਂ ਅਸੀਂ ਦਾ ਮਾਫੀ ਤੁਸੀਂ ਮਾਫੀਆਂ ਕਦੋਂ ਮੰਗੋਗੇ ਜਿਹੜਿਆਂ ਸ਼ਾਸਤਰਾਂ ਦਾ ਅਪਮਾਨ ਕਰ ਰਹੇ ਹੋ ਲੋਕਾਂ ਨੂੰ ਨਾਲੋਂ ਤੋੜ ਰਹੇ ਹੋ ਕੀ ਸਿੱਖਿਆ ਦੇ ਰਹੇ ਹੋ ਹੋਣਾ ਇਹੇ ਚਾਹੀਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਟੈਂਟ ਲਾਉਂਦੇ ਤੁਸੀਂ ਜਿਵੇਂ ਦਰਬਾਰ ਸਾਹਿਬ ਸਿੰਘ ਸਾਹਿਬ ਬੈਠੇ ਨੇ ਉਹ ਦੱਸਦੇ ਨੰਗੇ ਸਰ ਜਾਣਾ ਲੋੜ ਨਹੀਂ ਆਹ ਚੱਕੋ ਜੀ ਕਪੜਾ ਚੱਕੋ ਕੋਈ ਪਰਣਾ ਆਹ ਚੱਕੋ ਸਿਰ ਤੇ ਬੰਨ ਕੇ ਜਾਓ ਉੱਥੇ ਤੁਸੀਂ ਰੋਕ ਰੋਕ ਕੇ ਲੋਕਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਵੀ ਲਓ ਜੀ ਇੱਥੇ ਟੋਪੀ ਲੈਣਾ ਲੋੜ ਨਹੀਂ ਭੈੜਾ ਲੱਗਦਾ ਇੱਕ ਤਰੀਕੇ ਨਾਲ ਸਮਝਾਇਆ ਜਾਂਦਾ ਵੀ ਆਹ ਚੱਕੋ ਰਮਾਲ ਦਿੰਨੇ ਆਸੀਂ ਆਹ ਨੇ ਜੋ 10 ਰੁਪਈਆ ਦੀ ਰਮਾਲ ਵੰਡਣ ਦੀ ਤਾਂ ਥੋੜੇ ਚੱਕਾ ਤੇ ਨਹੀਂ ਤੁਸੀਂ ਦੱਸੋਗੇ ਧਰਮ ਦੀ ਡਿਫੀਨੇਸ਼ਨ ਕੀ ਹੈ ਫਿਰ ਜੇ ਸਾਡੇ ਵਰਗਾ ਕੋਈ ਸੱਚੀ ਗੱਲ ਕਰਦਾ ਫਿਰ ਥੋੜੇ ਮਿਰਚ ਲੜ ਜਾਂਦੀ ਹੈ ਮਾੜਾ ਮੋਟਾ ਸੋਚ ਸਮਝ ਕੇ ਜਵਾਬ ਦਿਓ ਜੀ ਇਹਨਾਂ ਗੱਲਾਂ ਦਾ ਵੀ ਇਹ ਗੱਲ ਜਾਣਦੀ ਕਿੱਧਰ ਨੂੰ ਹੈ ਸਾਡੇ ਗੁਰੂ ਸਾਹਿਬ ਕੀ ਸਿਖਾ ਕੇ ਗਏ ਨੇ ਤੇ ਤੁਸੀਂ ਕਿਹੜੇ ਰਾਹ ਤੇ ਤੁਰਪੇ